ਹਰ ਬੰਦੇ ਦੀ ਆਪਣੀ ਸੋਚਣੀ ਆ, ਕਿਉਂਕਿ ਕਈ ਲੋਕ Overthinking ਕਰਦੇ ਨੇ। ਕਿਸੇ ਨੂੰ ਦੇਖ ਲਿਆ, ਕੋਈ ਸਕੂਟਰ ਦੇ ਉੱਤੇ ਭੈਣ ਭਰਾ ਹੀ ਜਾ ਰਹੇ ਹੋਣ ਭਾਵੇਂ, ਦੂਜੇ ਬੰਦੇ ਨੇ ਦੇਖਣ ਨੂੰ ਕਹਿਣਾ ਵੀ ਇਹ ਗਲਤ, ਵੀ ਉਹਨਾਂ ਨੇ ਹਮੇਸ਼ਾ ਕੁਝ ਗਲਤ ਕਮੈਂਟ ਕਰਨਾ ਉਹਨਾਂ ਨੂੰ।
ਹੂੰ। ਹਾਂ,
ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਕੌਣ ਕਿਹੜੇ ਰਿਸ਼ਤੇ ਦੇ ਵਿੱਚ ਨੇ।
ਕੀ ਰਿਸ਼ਤਾ ਹੈ ਉਹਨਾਂ ਦਾ,
ਹਾਂਜੀ, ਤੇ ਈਵਨ ਜਿਹੜੀਆਂ ਮੰਗਣ ਵਾਲੀਆਂ ਨਹੀਂ ਹੁੰਦੀਆਂ ਆਪਣੀਆਂ, ਉਹ ਵੀ ਕਹਿਣਗੇ ਤੇਰੀ ਜੋੜੀ ਜਿਉਂਦੀ ਰਵੇ, ਰੱਬ ਤੈਨੂੰ ਏਦਾਂ ਰੱਖੇ, ਤੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹ ਭੈਣ ਭਰਾ ਹੀ ਬੈਠੇ ਹੁੰਦੇ ਨੇ।
ਵੀ ਉਹ ਕਈ ਵਾਰੀ ਭੈਣ ਭਰਾ ਹੀ ਨਿਕਲ ਰਹੇ ਹੁੰਦੇ ਆ।
ਸੋ ਇਹ ਦੁਖਾਂਤ ਆ ਬਹੁਤ ਵੱਡਾ ਕਿ ਹਰ ਬੰਦਾ ਜੋ ਤੁਹਾਨੂੰ ਦਿਖ ਰਿਹਾ ਉਹ ਸੱਚ ਨਹੀਂ ਹੁੰਦਾ। ਕਈ ਵਾਰੀ ਜੋ ਸਾਡੀਆਂ ਅੱਖਾਂ ਦੇਖ ਰਹੀਆਂ ਹੁੰਦੀਆਂ ਨੇ ਉਹ ਕਦੇ ਸੱਚ ਨਹੀਂ ਹੁੰਦਾ। ਇਸ ਕਰਕੇ ਕਦੇ ਵੀ ਅੱਖਾਂ ਨਾਲ ਦੇਖ ਕੇ ਉਸ ਚੀਜ਼ ਦਾ ਕਦੇ ਕਮੈਂਟ ਨਹੀਂ ਕਰਨਾ ਚਾਹੀਦਾ, ਕਦੇ ਆਪਣੇ ਅੰਦਰ ਸਟੋਰੀ ਨਹੀਂ ਬਣਾਉਣੀ ਚਾਹੀਦੀ ਕਿ ਇਹ ਕੀ ਹੋ ਸਕਦਾ ਹੈ। ਆਪਾਂ ਤਾਂ ਹਮੇਸ਼ਾ ਜਦੋਂ ਵੀ ਕਦੇ ਕਿਸੇ ਨੂੰ ਕਦੇ Overthinking ਕਰੀਦੀ ਨਹੀਂ। ਆਪਾਂ ਤਾਂ ਹਰੇਕ ਨੂੰ ਏਦਾਂ ਹੀ ਦੇਖੀਦਾ ਵੀ ਹਾਂ ਠੀਕ ਹੈ। ਕਿਤੇ ਜਾਈਦਾ, ਜੇ ਸਾਨੂੰ ਕੁਝ ਦਿਖਦਾ ਹੈ ਕਿ ਸਾਨੂੰ ਲੱਗਦਾ ਕਿ ਕੁਝ ਗਲਤ ਆ, ਅਸੀਂ ਕਿਹਾ ਵੀ ਨਹੀਂ, ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਵੀ ਉਹਦੀ ਲਾਈਫ ਦੇ ਵਿੱਚ ਕੀ ਹੋ ਰਿਹਾ। ਕਿਉਂਕਿ ਹਰ ਬੰਦੇ ਦੀ ਆਪਣੀ ਜਰਨੀ ਆ, ਹਰ ਬੰਦੇ ਦੇ ਆਪਣਾ ਲਾਈਫ ਸਟਾਈਲ ਆ।
ਹੂੰ।
ਆਪਾਂ ਨੂੰ ਕਦੇ ਵੀ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ।
ਬਿਲਕੁਲ।
ਜੇ ਤੁਸੀਂ ਕਿਸੇ ਦੇ ਉੱਤੇ ਇੰਨਾ ਫੋਕਸ ਕਰਕੇ ਰੱਖਦੇ ਹੋ, ਮੈਂ ਕਹਿੰਦੀ ਉਹ ਤੁਸੀਂ ਵੇਸਟ ਕਰ ਰਹੇ ਹੋ ਆਪਣਾ ਟਾਈਮ। ਉਹ ਜਿਹੜਾ ਫੋਕਸ ਤੁਸੀਂ ਕਿਸੇ ਤੇ ਕੀਤਾ ਹੋਇਆ ਹੈ, ਜੇ ਉਨਾ ਟਾਈਮ ਦੇ ਕੇ ਫੋਕਸ ਆਪਣੇ ਆਪ ਤੇ ਕਰੋਗੇ ਤਾਂ ਤੁਸੀਂ ਬਹੁਤ ਅੱਗੇ ਨਿਕਲ ਸਕਦੇ ਹੋ।